ਲਓ ਜੀ, ਲਓ ਲਓ ਲਓ।
ਹਾਂਜੀ ਹਾਂਜੀ ਹਾਂਜੀ, ਆਓ ਜੀ, ਆਓ ਜੀ, ਆਓ ਜੀ। ਆਰਾਮ ਮਹਾਰਾਜ ਜੀ, ਬਾਬੂ ਹੀਰੋ ਹੀਰੋ ਹੀਰੋ।
ਨਾਮ ਸਰ?
ਮਹਾਰਾਜ ਜੀ।
ਕੀ ਹਾਲ ਹੈ ਸਰ?
ਠੀਕ ਹੈ ਜੀ। ਸਾਡਾ ਪਿਆਰਾ ਸ਼ਹਿਰ ਰਾਜੀ ਆ।
ਹਾਂਜੀ ਹਾਂਜੀ, ਸਾਰੇ ਵਧੀਆ।
ਦੋ ਤਿੰਨ ਮਹੀਨੇ, ਦੋ ਮਹੀਨੇ ਬਾਅਦ ਆਏ, ਦੋ ਢਾਈ ਮਹੀਨੇ। बाबा जी के शहर में बहुत साथ मिला, बहुत एक्साइटेड है। सुबह से ही लोग निकले हुए। फिर भी मैं बेनती करता हूं कि अफवाहें फैला रहे थे, डर डर रहे थे लोग, तो अभी बिना किसी डर के, मैं जिम्मेवारी से कह रहा हूं, बिना किसी डर के, खौफ से आप बाहर निकलो, जल्दी से जल्दी ज़्यादा से ज़्यादा वोटिंग करो अपने भाई को, हंसराज हंस को, कमल के फूल पे, बीजेपी को। ਸਤਿ ਸ੍ਰੀ ਅਕਾਲ। ਬਹੁਤ ਦੋ ਢਾਈ ਮਹੀਨੇ ਬਾਅਦ ਮੈਂ ਆਇਆ ਇੱਥੇ ਔਰ ਮੇਰਾ ਹਲਕਾ ਤਾਂ ਫਰੀਦਕੋਟ ਹੈ। ਬਾਬਾ ਜੀ, ਬਾਬਾ ਫਰੀਦ ਗੰਜੇ ਸ਼ੱਕਰ ਦਾ ਸ਼ਹਿਰ, ਉੱਥੇ ਮੈਂ ਸਾਰੇ ਬੂਥਾਂ ਤੇ ਜਾ ਰਿਹਾ ਹੁਣ। ਪਹਿਲਾਂ ਵੀ ਗੇੜਾ ਮਾਰ ਕੇ ਆਇਆ। ਬਹੁਤ ਜਲਦੀ ਫਰੀਦਕੋਟ ਫਰੀਦਕੋਟ ਵਾਸੀਆਂ ਨੂੰ, ਭੈਣਾਂ ਭਰਾਵਾਂ ਨੂੰ ਗੁਜ਼ਾਰਿਸ਼ ਹੈ ਕਿ ਜਲਦੀ ਘਰਾਂ ਤੋਂ ਨਿਕਲੋ, ਬਿਨਾਂ ਕਿਸੇ ਡਰ ਖੌਫ ਦੇ VOTING ਕਰੋ, ਕਮਲ ਦੇ ਫੁੱਲ ਵਾਲਾ ਬਟਨ ਦਬਾਓ, ਆਪ ਆਪਣੇ ਭਾਈ ਨੂੰ ਕਾਮਯਾਬ ਕਰੋ, ਹੰਸਰਾਜ ਹੰਸ ਨੂੰ। ਜਲੰਧਰ ਵਿੱਚ ਰਿੰਕੂ ਅਟਵਾਲ ਸਾਹਿਬ ਨੂੰ VOTING ਕਰੋ ਔਰ ਪੂਰੇ ਪੰਜਾਬ 'ਚ ਕਮਲ ਦਾ ਫੁੱਲ ਖਿਲਣਾ ਚਾਹੀਦਾ।
ਹਾਂਜੀ, ਤੁਸੀਂ ਕਹਿ ਰਹੇ ਹੋ ਕਿ ਬਈ ਦਿੱਕਤਾਂ ਦਾ ਸਾਹਮਣਾ ਕਾਫੀ ਕਰਨਾ ਪਿਆ, ਕਿਹੋ ਜਿਹੀਆਂ ਦਿੱਕਤਾਂ ਰਹੀਆਂ ਤੁਹਾਡੀਆਂ?
ਮੈਂ ਦੱਸ ਨਹੀਂ ਸਕਦਾ, ਮੇਰੇ ਕੋਲ ਲਫ਼ਜ਼ ਨਹੀਂ। ਅੱਜ ਨਹੀਂ ਫਿਰ ਕਿਤੇ ਗੱਲ ਕਰਾਂਗੇ। ਮੇਰੀ ਬਸ ਇੱਕੋ ਹੀ ਹੈ ਕਿ ਸ਼ੁਕਰ ਹੈ ਮਾਲਕ ਦਾ, ਅੱਜ ਤੱਕ ਇਹ, ਠੀਕ ਹੋ ਗਿਆ। ਕੱਲ ਬੂਥ, ਪੋਲਿੰਗ ਬੂਥ ਵਗੈਰਾ ਵੀ ਤੋੜ ਦਿੱਤੇ ਗਏ ਸੀ, ਥੋੜਾ ਖੌਫ ਚ ਆਏ ਸੀ, ਲੇਕਿਨ ਪ੍ਰਸ਼ਾਸਨ ਨੇ, ਇਲੈਕਸ਼ਨ ਕਮਿਸ਼ਨ the thank you, ਉਹਨਾਂ ਨੇ ਸੰਭਾਲ ਲਿਆ ਸਾਰਾ ਕੁਝ। ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ, ਲੇਕਿਨ ਮੁਹੱਬਤ ਨਾਲ ਰਹਿਣਾ, ਪਿਆਰ ਨਾਲ ਰਹਿਣਾ। ਕੋਈ ਭਾਈ ਗੁੱਸੇ 'ਚ ਵੀ ਆ, ਤੁਸੀਂ ਗੁੱਸੇ ਵਿੱਚ ਨਹੀਂ ਆਉਣਾ। ਹਲਕਾ ਫਰੀਦਕੋਟ ਦੇ ਵਾਸੀਓ, ਮੈਂ ਕੱਲੀ ਕੱਲੀ ਜਗ੍ਹਾ ਹੁਣੇ ਇੱਥੋਂ ਭੱਜ ਰਿਹਾ, ਜਲੰਧਰੋਂ VOTING ਹੋ ਗਈ ਆ ਮੇਰੀ। ਪਹਿਲਾਂ ਵੀ ਸਵੇਰੇ ਵੀ ਮੈਂ ਗੇੜਾ ਮਾਰ ਕੇ ਗਿਆ, ਇੱਕ ਇੱਕ ਬੂਥ ਤੇ ਮੈਂ ਤੁਹਾਡੇ ਦਰਸ਼ਨ ਕਰਨ ਆ ਰਿਹਾ, ਲੇਕਿਨ ਜਲਦੀ ਘਰਾਂ ਤੋਂ ਨਿਕਲ ਕੇ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਮਾਲਵੇ ਵਿੱਚ ਕਮਲ ਦਾ ਫੁੱਲ ਖਿੜਨਾ ਚਾਹੀਦਾ।
ਹਾਂਜੀ, ਜਿੱਦਾਂ ਲਗਾਤਾਰ ਗਰਮੀ ਪੈ ਰਹੀ ਹੈ, ਉਸ ਨੂੰ ਲੈ ਕੇ ਜਿਹੜੇ ਵੋਟਰ ਹਾਲੀ ਘਰ ਤੋਂ ਬਾਹਰ ਨਹੀਂ ਨਿਕਲੇ।
ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ।
ਨਹੀਂ, ਅੱਜ ਤਾਂ ਥੋੜਾ ਮੌਸਮ ਠੀਕ ਆ, ਥੋੜਾ ਡਾਊਨ ਆ, ਔਰ ਜਿੱਦਾਂ ਜਿੱਦਾਂ ਨਿਕਲਣਗੇ ਉਦਾਂ ਉਦਾਂ ਠੰਡੀ ਠੰਡੀ ਹਵਾ ਚੱਲੂਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀਆਂ ਨੂੰ ਕਹਿਣਾ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ VOTING ਕਰੋ, ਤੀਜੀ ਵਾਰੀ ਐਨਡੀਏ ਦੀ ਸਰਕਾਰ ਬਣਾਓ ਔਰ ਹਮਾਰੇ ਸਾਡੇ ਪਿਆਰੇ ਪ੍ਰਧਾਨ ਮੰਤਰੀ ਜੀ ਨਰਿੰਦਰ ਭਾਈ ਮੋਦੀ ਜੀ ਨੂੰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਓ।
ਹਾਂਜੀ, ਕਿੰਨੇ ਪਰਸੈਂਟ ਨਾਲ ਤੁਸੀਂ ਸੋਚ ਰਹੇ ਹੋ ਕਿ ਬਈ ਜਿੱਤ ਤੁਹਾਡੀ ਹੋ ਸਕਦੀ ਹੈ?
ਮੈਂ ਬਹੁਤ ਪੋਜ਼ਿਟਿਵ ਹੀ ਸੋਚ ਰਿਹਾ, ਬਹੁਤ ਅੱਛਾ ਮਾਰਜਨ ਨਾਲ ਜਿੱਤਾਂਗੇ ਆਪਾਂ, ਕਿਉਂਕਿ ਬਹੁਤ ਲੋਕ ਐਕਸਾਈਟਿਡ ਨੇ। ਜਿੰਨੀਆਂ ਤਕਲੀਫਾਂ ਆਈਆਂ, ਓਨਾ ਹੀ ਲੋਕਾਂ ਨੇ ਪਿਆਰ ਵੀ ਦਿੱਤਾ। ਮੈਂ ਉਹਨਾਂ 'ਚ ਕਰੋੜਾਂ ਲੋਕਾਂ ਨੂੰ, ਲੱਖਾਂ ਲੋਕਾਂ ਨੂੰ, ਜਿਨ੍ਹਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ ਕਿ ਮੈਂ ਜ਼ਿੰਦਾ ਰਵਾਂ ਔਰ ਮੈਂ ਤੁਹਾਡੇ ਵਿੱਚ ਰਵਾਂ, ਅੱਜ ਤੱਕ ਮਾਲਕ ਦੀ ਕਿਰਪਾ ਆ। ਮੈਂ ਹਲ- ਹਲਕਾ ਫਰੀਦਕੋਟ ਵਾਸੀਆਂ ਨੂੰ ਫਿਰ ਵੀ ਅਪੀਲ ਕਰੂੰਗਾ ਹੱਥ ਜੋੜ ਕੇ ਕਿ ਜਲਦੀ ਘਰਾਂ ਤੋਂ ਨਿਕਲੋ, ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਕਮਲ ਦੇ ਫੁੱਲ ਨੂੰ ਇੱਕਦਮ ਮਾਲ ਵਿੱਚ ਖਿੜਾ ਦਿਓ ਤੇ ਠੰਡੀਆਂ ਠੰਡੀਆਂ ਹਵਾਵਾਂ ਚੱਲਣ।
ਵੋਟ ਜਿਹੜਾ ਹੈ ਸਾਨੂੰ ਸਾਡਾ ਫੰਡਾਮੈਂਟਲ ਰਾਈਟ ਹੈ, ਸਾਡਾ ਮੌਲਿਕ ਅਧਿਕਾਰ ਆ। ਤੇ ਸਾਨੂੰ ਜਿਹੜਾ ਸਭ ਤੋਂ ਵੱਡੀ ਤਾਕਤ ਜਿਹੜੀ ਸਾਨੂੰ ਅਹ, ਹੱਕ ਦਿੱਤਾ, ਉਹ ਵੋਟ ਦਾ ਹੱਕ ਦਿੱਤਾ। ਤੇ ਵੋਟ ਜਿਹੜੀ ਹੈਗੀ ਆ, ਇਹ ਸਾਨੂੰ ਸਾਰਿਆਂ ਨੂੰ ਪਾਉਣੀ ਚਾਹੀਦੀ ਹੈ। ਇਹਦੇ ਨਾਲ ਆਪਣਾ ਅਸੀਂ ਨੇਤਾ ਚੁਣਨਾ, ਐਮਪੀ ਚੁਣਨਾ, ਜਿਨ੍ਹਾਂ ਨੇ ਪਾਰਲੀਮੈਂਟ ਜਾ ਕੇ ਸਾਡੇ ਇਸ ਇਲਾਕੇ ਦੇ ਜਿੱਥੇ ਜਿੱਥੇ ਅਸੀਂ ਵੋਟ ਪਾ ਰਹੇ ਹਾਂ, ਉਹ ਮੁੱਦੇ ਜਿਹੜੇ ਹੈ ਸੰਸਦ ਵਿੱਚ ਉਠਾਉਣੇ। ਸੋ ਇਹ ਇੱਕ ਅਹ, ਲੋਕਤੰਤਰ ਦੇ ਵਿੱਚ ਆਪਣਾ ਨੇਤਾ, ਆਪਣੀ ਸਰਕਾਰ ਬਣਾਉਣ ਦਾ ਲੋਕਾਂ ਨੂੰ ਦੇ ਕੋਲ ਇੱਕ ਮੌਕਾ ਹੁੰਦਾ। ਤੇ ਜੇ ਸਾਨੂੰ ਅਸੀਂ ਵੋਟ ਪਾਉਂਦੇ ਆ ਤੇ ਇਹ ਅਸੀਂ ਆਪਣੇ ਹੱਕ ਦੀ ਵਰਤੋਂ ਕਰਦੇ ਆ, ਤੇ ਅਸੀਂ ਅ, ਅ, ਮੁੜ ਕੇ ਕਿਸੇ ਨੂੰ ਕਹਿਣ ਦੇ ਨਾਲੋਂ ਅਸੀਂ ਉਹਨਾਂ ਅ, ਆਪਣੀ ਵੋਟ ਦੀ ਵਰਤੋਂ ਜਿਹੜੀ ਹੈ ਸਾਰੇ ਕਰੀਏ, ਚਾਹੇ ਕੋਈ ਅ, ਕਿਤੇ ਵੀ ਰਹਿ ਰਿਹਾ। ਤੇ ਵੋਟ ਜਿਹੜੀ ਹੈ ਸਾਡੀ, ਜਿਹਦੇ ਨਾਲ ਸਾਡਾ ਭਵਿੱਖ ਜਿਹੜਾ ਹੈ ਉਹ ਬਣਨਾ, ਤੇ ਸਾਨੂੰ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਹੈ।
ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਜਿਹੜਾ ਅਹ, ਜਿਸ ਨੂੰ ਵੋਟ ਤੁਹਾਡੇ
ਇਹ ਆ ਨਾ ਕਿ ਅਮ, ਜੋ ਤਾਂ ਅਮ, ਪ- ਪਾਰਟੀਆਂ ਦਿੰਦੀਆਂ ਕੁਛ ਉਹ ਉਮੀਦਵਾਰ ਆ, ਜੋ ਕੁਛ ਉਮੀਦਵਾਰ ਆਪਣੇ ਆਪ ਵਿੱਚ ਅਹ, ਮੈਦਾਨ ਦੇ ਵਿੱਚ ਆਉਂਦੇ ਆ। ਸੋ ਉਹਨਾਂ ਦੇ ਵਿੱਚ ਸਾਡਾ ਇਹ ਹੈ ਕਿ ਪਹਿਲਾਂ ਤਾਂ ਅਸੀਂ ਅਹ, ਕਿ ਜਿਸ ਪਾਰਟੀ ਨੂੰ ਵੋਟ ਪਾ ਰਹੇ ਹਾਂ, ਕਿ ਉਹ ਪਾਉਣ ਦਾ ਸਾਨੂੰ ਕੋਈ ਫਾਇਦਾ, ਕਿਉਂਕਿ ਜਿਹੜਾ ਅਹ, ਅਹ, ਜਿਸ ਪਾਰਟੀ ਨੂੰ ਅਸੀਂ ਪਾ ਰਹੇ ਹਾਂ, ਕਿ ਉਹਦੇ ਕੋਲ ਸੱਤਾ ਹੈਗੀ ਹੈ। ਜੇ ਸੱਤਾ ਹੈਗੀ ਹੈ ਤਾਂ ਉਹਦਾ ਸਾਨੂੰ ਫਾਇਦਾ ਹੋਊਗਾ, ਉਸ ਉਹਦੇ ਤੋਂ ਅਸੀਂ ਲਾਹਾ ਲੈ ਸਕਦੇ ਹਾਂ। ਤੇ ਜੇ ਅਸੀਂ ਜਿਸ ਵੋਟ ਨੂੰ ਪਾ ਦਿੰਦੇ ਹਾਂ, ਉਹ ਜਾ ਕੇ ਉਹ ਕੇਂਦਰ ਦੇ ਵਿੱਚ ਜਾਂ ਕਿਤੇ ਵੀ ਆ, ਉਹਦਾ ਕੋਈ ਮੁੱਲ ਨਹੀਂ, ਤੇ ਉਹੋ ਜਿਹੇ ਉਮੀਦਵਾਰਾਂ ਨੂੰ ਜਿਹੜਾ ਹੈ ਸਾਨੂੰ ਦੇਖਣ ਦੀ ਲੋੜ ਆ। ਦੂਸਰਾ, ਸਾਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਏਜੰਡੇ ਆ, ਜੋ ਉਹਨਾਂ ਦੇ ਵਾਅਦੇ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ। ਸਾਡਾ ਸਭ ਤੋਂ ਵੱਡੀ ਗੱਲ ਕਿ ਹਵਾ, ਪਾਣੀ, ਧਰਤੀ ਜਿਹੜੇ ਪ੍ਰਦੂਸ਼ਿਤ ਹੋ ਰਿਹਾ, ਗਲੋਬਲ ਵਾਰਮਿੰਗ ਆਉਣ ਵਾਲੀ ਵੱਡੀ ਸਮੱਸਿਆ, ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਇਕੱਲਾ ਅਸੀਂ ਉਮੀਦਵਾਰ ਜਿਹੜੇ ਖੜੇ ਆ ਉਹਨਾਂ ਨੂੰ ਅਸੀਂ ਜਿਹੜਾ ਹੈ ਇਹ ਮੌਕਾ ਹੁੰਦਾ ਕਿ ਅਸੀਂ ਆਪਣੇ ਮੁੱਦੇ ਜਿਹੜੇ ਹੈਗੇ ਆ, ਆਪਣੀ ਗੱਲ ਜਿਹੜੀ ਹੈ ਉਹਨਾਂ ਵਿੱਚ ਲੈ ਕੇ ਜਾਈਏ, ਉਹਨਾਂ ਨੂੰ ਪੁੱਛੀਏ। ਸੋ ਇਹ ਲੋਕਤੰਤਰ ਦੇ ਵਿੱਚ ਜਿੰਨੇ ਕੁ ਦਿਨ ਇਲੈਕਸ਼ਨ ਦੇ ਜਦੋਂ ਕੈਂਡੀਡੇਟ ਆ ਮੈਦਾਨ 'ਚ ਆ ਜਾਂਦੇ ਆ, ਘਰ ਘਰ ਜਾਂਦੇ ਆ, ਤੇ ਲੋਕ ਵੀ ਜਿਹੜੀ ਹੈਗੀ ਆ ਆਪਣੀ ਗੱਲ ਰੱਖਦੇ ਆ। ਤੇ ਇਹਦਾ ਮਕਸਦ ਇਹੀ ਹੈ ਕਿ ਲੋਕ ਵੀ ਅਵੇਅਰ ਹੋਣਗੇ, ਲੋਕ ਸਮਝਦਾਰ ਹੋਣਗੇ, ਲੋਕ ਲੋਭ ਲਾਲਚ ਵਿੱਚ ਨਹੀਂ ਆਉਣਗੇ, ਲੋ ਲੋਕ ਕਿਸੇ ਦਬਾਅ ਵਿੱਚ ਨਹੀਂ ਆਉਣਗੇ, ਤੇ ਤਾਂ ਹੀ ਨਿਰਪੱਖ ਵੋਟ ਜਿਹੜੀ ਹੈਗੀ ਉਹ ਪਾ ਸਕਦੇ।
भजन जी, आज आप वोट डालने हैं, अपने वोट का जो आपने यूज़ किया है, तो क्या कहना चाहोगे लोग?
अ, मैं यहाँ पहुँचा हूँ वोट देने के लिए और ये हम सब हम सबका हक है और हम सबको वोट करना चाहिए। और हम बहुत बार सुनते हैं कि हमने ये सरकार चुन ली, वो सरकार चुन ली, उन्होंने हमारे लिए काम नहीं किया। तो आज ज़्यादा से ज़्यादा लोग यहाँ पे आएँ, मतदान करें, ताकि अपने जो हक है आ, उसके लिए एक ऐसा नेता चुने या ऐसी सरकार चुने जो आपके लिए काम कर सके।
काफ़ी देर बाद आप जालंधर में नज़र आए हो, तो क्योंकि आप राज्यसभा सदस्य भी हो, तो इस दौरान अगर बात की जाए आम आदमी पार्टी की सरकार की, तो क्या लग रहा है कि इस बार पंजाब में दोबारा से वो लहर देखने को मिलेगी?
देखिए, उम्मीद तो वही है, उम्मीद तो वही है और पार्टी ने काम भी बथेरे किए हैं और बाकी जैसी जो जनता की इच्छा है, काम तो वही होगा जी, जो जनता मंजूर करेगी। अब वो किसके ऊपर अपना जो है वो दारमदार रखेगी, ये तो जनता ही जानती है। और मैं तो सबको ये कहूँगा कि आइए, मतदान करिए।
अरविंद।